ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੱਘਰ ਮਾਹ ਸੁਹਾਂਦੀਆਂ ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਤਨ ਮਨ ਮੌਲਿਆ RAM ਸਿਉ ਸੰਗ ਸਾਧ ਸਹੇਲੜੀਆਂ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਤਿਨ ਦੁਖ ਨ ਕਬਹੂ ਉਤਰੇ ਸੇ ਜਮ ਕੇ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸ਼ਣ ਨਿਤ ਖੜੀਆਂ। ਰਤਨ ਜਵੇਰ ਲਾਲ ਹਰ ਕੰਠ ਤਿਨਾ ਜੜੀਆਂ। ਨਾਨਕ ਬਾਂਛੇ ਧੂੜ ਤਿਨ ਪ੍ਰਭ ਸ਼ਰਨੀ ਦਰ ਪੜੀਆਂ। ਮੱਘਰ ਪ੍ਰਭ ਅਰਾਧਨਾ ਬਹੁੜ ਨਾ ਜਨਮੜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਗੁਰੂ ਪਿਆਰੀ ਪਰਮ ਸਨਮਾਨਯੋਗ ਸਾਧ ਸੰਗਤ ਜੀ, ਅੱਜ ਆਪਾਂ ਮੱਘਰ ਦੇ ਮਹੀਨਾ ਜਿਹੜਾ ਵਾ ਇਹਦੀ ਜਿਹੜੇ ਮੂਲ ਪਾਠ ਦੇ ਜਿਹੜੇ ਆ ਆਪਾਂ ਜਾਪ ਕੀਤੇ ਆ। ਇਹ 12 ਮਾਹਾਂ ਮਾਝ ਰਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਮੁਖਾਰਬਿੰਦ 'ਚ ਉਚਾਰਨ ਕੀਤਾ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਭਾਇਮਾਨ ਹੈ, ਦਰਜ ਹੈ, ਬਿਰਾਜਮਾਨ ਹੈ। ਔਰ ਇਸ ਮਹੀਨੇ ਦੇ ਵਿੱਚ ਜਿਹੜਾ ਵਾ ਗੁਰੂ ਸਾਹਿਬਾਨ ਨੇ ਸਾਨੂੰ ਕੀ ਉਪਦੇਸ਼ ਦਿੱਤਾ ਵਾ, ਕੀ ਫਰਮਾਨ ਦਿੱਤਾ, ਇਹ ਸਾਧ ਸੰਗਤ ਜੀ ਜਾਣਨਾ ਬਹੁਤ ਜ਼ਰੂਰੀ ਹੈ। ਗੁਰਬਾਣੀ ਜਿਹੜੀ ਆ, ਜਿੱਥੇ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ, ਸਮਝਦੇ ਹਾਂ, ਔਰ ਉਹਦੇ ਨਾਲ ਆਪਣੇ ਮਨ ਦੇ ਵਿੱਚ ਇੱਕ ਇਹ ਵੀ ਇੱਛਾ ਹੁੰਦੀ ਹੈ ਕਿ ਇਹਦੇ ਵਿੱਚ ਕੀ ਉਪਦੇਸ਼ ਕੀ ਹੈ, ਕਿ ਅਸੀਂ ਇਸ ਮਹੀਨੇ 'ਚ ਕਰਨਾ ਕੀ ਹੈ। ਵੈਸੇ ਤੇ ਸਾਰੀ ਗੁਰਬਾਣੀ ਜਿਹੜੀ ਆ ਉਹ ਜਿਹੜੀ ਆ ਸਮੁੱਚੇ ਜਿਹੜਾ ਵਾ ਜਗਤ ਵਾਸਤੇ ਗੁਰੂ ਸਾਹਿਬਾਨ ਨੇ ਲਿਖੀ ਹੈ। ਕਿਸੇ ਦੇ ਨਾਲ ਵੀ ਕੋਈ ਭੇਦ ਭਾਵ ਨਹੀਂ ਕੀਤਾ। ਹਰੇਕ ਮਨੁੱਖ ਨੂੰ ਗੁਰਬਾਣੀ ਪੜ੍ਹਨ ਦਾ ਜਿਹੜਾ ਗੁਰੂ ਸਾਹਿਬਾਂ ਨੇ ਅਧਿਕਾਰ ਦਿੱਤਾ। ਕੋਈ ਵੀ ਮਨੁੱਖ ਜਿਹੜਾ ਕਿਸੇ ਵੀ ਜਾਤੀ ਦੇ ਨਾਲ ਭਾਵੇਂ ਉਹ ਸੰਬੰਧ ਰੱਖਦਾ, ਭਾਵੇਂ ਕਿਸੇ ਵੀ ਧਰਮ ਨਾਲ ਰੱਖਦਾ, ਕਹਿਣ ਤੋਂ ਭਾਵ ਕਿ ਇਹ ਜਿਹੜੀ ਜਾਤ ਪਾਤ ਜਿਹੜੀ ਆ ਨਾ, ਸਾਰੀ ਜਿਹੜੀ ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਇਹਦਾ ਖੰਡਨ ਕੀਤਾ। ਔਰ ਗੁਰੂ ਨਾਨਕ ਸਾਹਿਬ ਨੇ ਜਿਹੜੇ ਸਿੱਖ ਧਰਮ ਦੇ ਜਿਨ੍ਹਾਂ ਨੂੰ ਬਾਨੀ ਕਿਹਾ ਜਾਂਦਾ, ਉਹਨਾਂ ਨੇ ਸਮੁੱਚੀ ਮਾਨਵਤਾ ਵਾਸਤੇ ਗੁਰਬਾਣੀ ਦੀ ਜਿਹੜੀ ਆ ਸਾਡੇ ਵਾਸਤੇ ਰਚਨਾ ਕੀਤੀ। ਗੁਰਬਾਣੀ ਜਿਹੜੀ ਆ ਉਹ ਸਾਂਝੀਵਾਲਤਾ ਦਾ ਉਪਦੇਸ਼ ਦਿੰਦੀ ਸਾਨੂੰ। ਇਸੇ ਕਰਕੇ ਇਹਦੇ ਵਿੱਚ ਭਗਤ ਸਾਹਿਬਾਨਾਂ ਦੀ, ਭੱਟ ਸਾਹਿਬਾਨਾਂ ਦੀ, ਕਹਿਣ ਤੋਂ ਭਾਵ ਇਹ ਆ ਕਿ ਜਿਨ੍ਹਾਂ ਦੀ ਵੀ ਵਿਚਾਰਧਾਰਾ ਗੁਰੂ ਸਾਹਿਬ ਦੇ ਵਿਚਾਰਾਂ ਦੇ ਅਨੁਸਾਰ ਸੀਗੀ ਔਰ ਜਿਹਦੇ ਵਿੱਚ ਇੱਕ ਪਰਮਾਤਮਾ ਦੀ ਗੱਲ ਕੀਤੀ ਗਈ ਔਰ ਜਿਹੜੀ ਗੁਰਬਾਣੀ ਜਿਹੜੀ ਹੈ ਉਹ ਸਾਨੂੰ ਇੱਕ ਸਹੀ ਜਿਹੜਾ ਸਾਡਾ ਦਿਸ਼ਾ ਨਿਰਦੇਸ਼ ਕਰਦੀ ਹੈ, ਸਾਡੇ ਮਨ ਨੂੰ ਜਿਹੜੀ ਆ ਪਵਿੱਤਰ ਕਰਦੀ ਹੈ। ਉਹ ਸਾਰਿਆਂ ਨੂੰ ਜਿਹੜਾ ਗੁਰਬਾਣੀ ਦੇ ਵਿੱਚ ਜਿਹੜਾ ਵਾ ਗੁਰੂ ਸਾਹਿਬਾਨਾਂ ਨੇ ਜਿਹੜਾ ਵਾ ਗੁਰੂ ਗ੍ਰੰਥ ਸਾਹਿਬ ਜੀ ਜਿਹੜਾ ਵਾ ਆਪਣਾ ਇਹਦੇ ਵਿੱਚ ਦਰਜ ਕਰਕੇ ਸਾਰਿਆਂ ਨੂੰ ਜਿਹੜਾ ਵਾ ਉਹ ਮਾਣ ਵਡਿਆਈ ਦਿੱਤੀ। ਕਹਿਣ ਤੋਂ ਭਾਵ ਇਹ ਆ ਕਿ ਜਿਹੜਾ ਸਾਡੇ ਮਨ ਦੇ ਵਿੱਚੋਂ ਇਹ ਭਰਮ ਭੁਲੇਖੇ ਕੱਢੇ ਆ, ਜਿਹੜੀ ਗੁਰਬਾਣੀ ਆ ਜਿੱਥੇ ਸਾਡਾ ਅਧਿਆਤਮਕ ਜੀਵਨ ਜਿਹੜਾ ਵਾ ਉਹ ਸੁਧਾਰਦੀ ਆ, ਕਹਿਣ ਤੋਂ ਭਾਵ ਕਿ ਸਾਨੂੰ ਪਰਮਾਤਮਾ ਨਾਲ ਜੋੜਦੀ। ਪਰਮਾਤਮਾ ਜਿਹੜਾ ਵਾ ਉਹ ਸਾਡੇ ਅੰਦਰ ਆ, ਪਰਮ ਆਤਮਾ, ਪਵਿੱਤਰ ਆਤਮਾ ਕਰਨੀ, ਅਸੀਂ ਆਪਣੀ ਆਤਮਾ ਜਿਹੜੀ ਹੈ ਸ਼ੁੱਧ ਕਰਨੀ, ਪਾਪਾਂ ਤੋਂ ਰਹਿਤ ਕਰਨੀ ਆ, ਬੁਰਾਈਆਂ ਤੋਂ ਰਹਿਤ ਕਰਨੀ ਆ। ਮਨ ਵਿੱਚ ਜਿਹੜੇ ਸਾਡੇ ਚੰਗੇ ਵਿਚਾਰ ਆਉਣ ਔਰ ਦੂਜਿਆਂ ਪ੍ਰਤੀ ਅਸੀਂ ਚੰਗਾ ਸੋਚੀਏ। ਜਿੱਥੇ ਅਸੀਂ ਆਪਣੇ ਬਾਰੇ ਸੋਚਣਾ ਆ, ਉੱਥੇ ਅਸੀਂ ਦੂਜਿਆਂ ਦੇ ਬਾਰੇ ਵੀ ਸੋਚਣਾ। ਕਹਿਣ ਤੋਂ ਭਾਵ ਕਿ ਨਿਰਸਵਾਰਥ ਦੀ ਭਾਵਨਾ ਰੱਖਣੀ ਹੈ, ਲਾਲਚੀ ਨਹੀਂ ਹੋਣਾ, ਔਰ ਕ੍ਰੋਧੀ ਨਹੀਂ ਹੋਣਾ। ਕਹਿਣ ਤੋਂ ਭਾਵ ਔਗਣ ਤਿਆਗਣੇ ਆ, ਕਿਉਂਕਿ ਮਨੁੱਖ ਜਿਹੜਾ ਸਮਾਜ ਵਿੱਚ ਜਦੋਂ ਵਿਚਰਦਾ ਨਾ, ਉਹਦੇ ਵਿੱਚੋਂ ਉਹ ਅਨੇਕਾਂ ਬੁਰਾਈਆਂ ਗ੍ਰਹਿਣ ਕਰ ਲੈਂਦਾ। ਜਿਵੇਂ ਕਹਿ ਲਓ ਕਿ ਘਰ ਦੇ ਵਿੱਚ ਆਪਾਂ ਜਦੋਂ ਸਫਾਈ ਨਹੀਂ ਨਾ ਕਰਦੇ, ਤੇ ਜਿਹੜਾ ਕੂੜਾ ਕਰਕਟ ਆ ਆਪਣੇ ਆਪ ਹੀ ਆ ਜਾਂਦਾ, ਉਹਨੂੰ ਕੋਈ ਖਿਲਾਰਦਾ ਨਹੀਂ। ਕੋਈ ਵੀ ਘਰ ਆ, ਭਾਵੇਂ ਕਿੱਡਾ ਵੀ ਵਧੀਆ ਬਣਿਆ ਹੋਵੇ, ਆਪਾਂ ਉੱਥੇ ਰੋਜ਼ ਜਿਹੜੀ ਆ ਸਫਾਈ ਕਰਦੇ ਹਾਂ। ਕਿਉਂ ਕਰਦੇ ਹਾਂ? ਕਿ ਸੋਹਣਾ ਲੱਗੇ। ਔਰ ਇਸੇ ਤਰ੍ਹਾਂ ਜਿਹੜਾ ਮਨ ਆ ਸਾਡਾ, ਇਹ ਜਦੋਂ ਅਸੀਂ ਦੁਨੀਆ ਵਿੱਚ ਵਿਚਰਦੇ ਹਾਂ, ਸਾਡੇ ਮਨ ਦੇ ਵਿੱਚ ਜਿਹੜੇ ਅਸੀਂ ਦੁਨਿਆਵੀ ਲੋਕਾਂ ਵੱਲ ਜਦੋਂ ਵੇਖਦੇ ਹਾਂ, ਸਾਡੇ ਮਨ ਦੇ ਵਿੱਚ ਉਹੋ ਜਿਹੇ ਵਿਚਾਰ ਆ ਜਾਂਦੇ ਆ ਜੋ ਅਸੀਂ ਸੁਣਦੇ ਹਾਂ, ਜੋ ਅਸੀਂ ਵੇਖਦੇ ਹਾਂ। ਇਸ ਕਰਕੇ ਮਨੁੱਖ ਜਿਹੜਾ ਵਾ, ਉਹ ਜਿਹੜਾ ਵਾ ਜਦੋਂ ਸਤ ਸੰਗਤ ਨਹੀਂ ਕਰਦਾ, ਕਹਿ ਸਕਦੇ ਹਾਂ ਆਪਾਂ ਕਿ ਜਦੋਂ ਬੁਰੇ ਲੋਕਾਂ ਵੱਲ ਵੇਂਹਦਾ ਜਾਂ ਆਮ ਲੋਕਾਂ ਵੱਲ ਵੇਂਹਦਾ ਵਾ, ਤੇ ਮਨੁੱਖ ਦੇ ਮਨ ਵਿੱਚ ਜਿਹੜਾ ਵਾ ਉਹ ਔਗਣ ਜਿਹੜੇ ਪ੍ਰਵੇਸ਼ ਕਰ ਜਾਂਦੇ ਆ। ਤੇ ਉਹਨਾਂ ਦੀ ਧੁਲਾਈ ਵਾਸਤੇ, ਉਹਨਾਂ ਨੂੰ ਸਾਫ਼ ਕਰਨ ਵਾਸਤੇ ਜਿਹੜੀ ਗੁਰਬਾਣੀ ਆ, ਇਹਦੀ ਗੁਰੂ ਸਾਹਿਬਾਨਾਂ ਨੇ ਸਿਰਜਣਾ ਕੀਤੀ, ਰਚਨਾ ਕੀਤੀ ਔਰ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਕਿ ਅਸੀਂ ਆਪਣੇ ਮਨ ਨੂੰ ਸ਼ੁੱਧ ਰੱਖ ਕੇ, ਸਾਫ਼ ਰੱਖ ਕੇ ਸਮਾਜ ਵਿੱਚ ਰਹਿਣਾ ਵਾ, ਕਿਉਂਕਿ ਮਨ ਜੀਤੇ ਜਗ ਜੀਤ। ਜੇ ਅਸੀਂ ਮਨ ਨੂੰ ਜਿੱਤ ਲਿਆ ਤੇ ਸਮਝ ਲਓ ਅਸੀਂ ਜੱਗ ਨੂੰ ਜਿੱਤ ਲਿਆ। ਚੰਗੇ ਕਰਮ ਕਰਾਂਗੇ, ਚੰਗੀ ਸੰਗਤ ਕਰਾਂਗੇ, ਚੰਗੇ ਕਰਮ ਕਰਾਂਗੇ, ਸਾਰਿਆਂ ਨਾਲ ਵਿਵਹਾਰ ਚੰਗਾ ਕਰਾਂਗੇ, ਤੇ ਸਾਰੇ ਇਨਸਾਨ ਜਿਹੜੇ ਸਾਡੇ ਦੋਸਤ ਬਣਨਗੇ। ਕਹਿਣ ਤੋਂ ਭਾਵ ਇਹ ਆ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਇਸ ਕਰਕੇ ਆਓ ਆਪਾਂ ਸਤ ਸੰਗਤ ਕਰਿਆ ਕਰੀਏ, ਗੁਰਬਾਣੀ ਨਾਲ ਜੁੜੀਏ ਔਰ ਆਪਣੇ ਜੀਵਨ ਨੂੰ ਸੁਧਾਰੀਏ। ਇਹ ਜੀਵਨ ਜਿਹੜਾ ਵਾ ਬਾਰ-ਬਾਰ ਨਹੀਂ ਮਿਲਦਾ। ਮੱਘਰ ਦੇ ਮਹੀਨੇ ਵਿੱਚ ਗੁਰੂ ਸਾਹਿਬਾਨ ਸਾਨੂੰ ਕੀ ਉਪਦੇਸ਼ ਦਿੰਦੇ ਆ, ਉਹਦੇ ਸੰਬੰਧੀ ਆਪਾਂ ਵਿਚਾਰਾਂ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਜਿਹੜੇ 12 ਮਹੀਨੇ ਹਨ, ਇਹਨਾਂ ਦੇ ਵਿੱਚ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤੇ, ਮੱਘਰ, ਪੋਹ, ਮਾਘ, ਫੱਗਣ। ਔਰ ਮੱਘਰ ਜਿਹੜਾ ਵਾ ਨਾ, ਉਹਦੇ ਵਿੱਚ ਸਾਨੂੰ ਕੀ ਸਮਝਾਇਆ ਵਾ? ਕਹਿੰਦੇ, ਮੱਘਰ ਮਹਾਂ ਸੁਹਾਂਦੀਆਂ, ਹਰ ਪਿਰ ਸੰਗ ਬੈਠੜੀਆਂ।
ਮੱਘਰ ਦੇ ਮਹੀਨੇ ਵਿੱਚ ਉਹ ਜੀਵ ਇਸਤਰੀਆਂ ਬੜੀਆਂ ਸੋਹਣੀਆਂ ਲੱਗਦੀਆਂ ਜਿਹੜੀਆਂ ਆਪਣੇ ਪਰਮਾਤਮਾ ਦੇ ਨਾਲ ਪ੍ਰੀਤ ਪਾ ਕੇ ਰੱਖਦੀਆਂ। ਦੁਨਿਆਵੀ ਤੌਰ ਤੇ ਕਹਿ ਸਕਦੇ ਹਾਂ ਕਿ ਜਿਹੜੀਆਂ ਪਤਨੀਆਂ ਆਪਣੇ ਪਤੀ ਦੇ ਨਾਲ ਰਹਿੰਦੀਆਂ ਵਾ, ਉਹ ਸੋਹਣੀਆਂ ਲੱਗਦੀਆਂ। ਜਿਹੜੀਆਂ ਪਤਨੀਆਂ ਜਿਹੜੀਆਂ ਵਾ ਆਪਣੇ ਪਤੀ ਦੇ ਨਾਲ ਨਹੀਂ ਰਹਿੰਦੀਆਂ, ਉਹਨਾਂ ਨੂੰ ਜਿਹੜਾ ਵਾ ਸਮਾਜ ਜਿਹੜਾ ਚੰਗੀ ਨਜ਼ਰ ਦੇ ਨਾਲ ਨਹੀਂ ਵੇਖਦਾ। ਸੋ ਇਸ ਕਰਕੇ ਜਿਹੜਾ ਵਾ ਪਤੀ ਜਿਹੜਾ ਵਾ ਉਹ ਪਰਮਾਤਮਾ ਦਾ ਪ੍ਰਤੀਕ ਆ ਤੇ ਪਤਨੀ ਜਿਹੜੀ ਆ ਉਹ ਜੀਵ ਇਸਤਰੀ ਆ, ਯਾਨੀ ਕਿ ਇੱਥੇ ਮਨੁੱਖ ਵੀ ਜਿਹੜਾ ਵਾ ਬੰਦਾ ਵੀ ਹੋ ਸਕਦਾ, ਔਰਤ ਵੀ ਹੋ ਸਕਦੀ। ਇਹ ਆਪਾਂ ਸਾਰੇ ਜਿੰਨੇ ਆ, ਇਹ ਪਰਮਾਤਮਾ ਦੀਆਂ ਜਿਹੜੀਆਂ ਵਾ ਪਤਨੀ ਦਾ ਜਿਹੜਾ ਪ੍ਰਤੀਕ ਆ, ਇਹਦੇ ਵਿੱਚ ਇਹ ਸਮਝਾਇਆ। ਗੁਰਬਾਣੀ ਵਿੱਚ ਗੁਰੂ ਸਾਹਿਬਾਨਾਂ ਨੇ ਬੜੇ ਦ੍ਰਿਸ਼ਟਾਂਤ ਦਿੱਤੇ ਆ, ਬੜੇ ਬਿੰਬ ਵਰਤੇ ਆ। ਕਈ ਜਗ੍ਹਾ ਮਾਂ ਪਿਓ ਵੀ ਕਿਹਾ ਵਾ, ਕਈ ਜਗ੍ਹਾ ਜੇ ਪਤਨੀ ਵੀ ਕਿਹਾ ਵਾ, ਕਿਉਂਕਿ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਏਕ ਪਿਤਾ ਏਕਸ ਕੇ ਹਮ ਬਾਰਕ। ਤੇ ਨਾਲ ਦੇ ਨਾਲ ਜਿਹੜਾ ਵਾ ਇੱਕ ਪਤੀ ਪਤਨੀ ਦਾ ਰਿਸ਼ਤਾ ਵਰਤ ਕੇ ਸਾਨੂੰ ਸਮਝਾਇਆ ਵਾ ਕਿ ਉਹ ਇਸਤਰੀਆਂ ਜਿਹੜੀਆਂ ਵਾ ਬੜੀਆਂ ਸੋਹਣੀਆਂ ਲੱਗਦੀਆਂ ਵਾ, ਸੋਭਦੀਆਂ, ਜਿਹੜੀਆਂ ਆਪਣੇ ਮਾਲਕ ਪ੍ਰਭੂ ਦੇ ਨਾਲ ਜੁੜੀਆਂ ਰਹਿੰਦੀਆਂ, ਨਾਮ ਜਪਦੀਆਂ ਵਾ ਔਰ ਉਹਦੇ ਹੁਕਮ ਦੇ ਵਿੱਚ ਰਹਿ ਕੇ ਕੰਮ ਕਰਦੀਆਂ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਕਹਿੰਦੇ ਉਹਨਾਂ ਦੀ ਸੋਭਾ ਜਿਹੜੀ ਬਿਆਨ ਨਹੀਂ ਕੀਤੀ ਜਾ ਸਕਦੀ, ਸ਼ਬਦਾਂ ਵਿੱਚ ਨਹੀਂ ਕੀਤੀ ਜਾ ਸਕਦੀ। ਸ਼ਬਦ ਅੱਖਰ ਘੱਟ ਪੈ ਜਾਂਦੇ ਆ। ਜਦੋਂ ਆਪਾਂ ਕਿਸੇ ਦੀ ਕਈ ਵਾਰੀ ਤਾਰੀਫ ਕਰਦੇ ਆ ਨਾ, ਤੇ ਕਹਿੰਦੇ ਆ ਕਿ ਆਪਾਂ ਨੂੰ ਉਹ ਸ਼ਬਦ ਨਹੀਂ ਲੱਭਦੇ ਕਿ ਮੈਂ ਤੇਰੀ ਕਿਹੜੇ ਸ਼ਬਦਾਂ ਵਿੱਚ, ਕਵੀ ਵੀ ਕਈ ਵਾਰੀ ਕਹਿ ਦਿੰਦੇ ਕਿ ਮੈਂ ਕਿਹੜੇ ਸ਼ਬਦਾਂ ਵਿੱਚ ਤੇਰੀ ਤਾਰੀਫ ਕਰਾਂ। ਇਸੇ ਤਰ੍ਹਾਂ ਗੁਰੂ ਸਾਹਿਬਾਨ ਜਿਹੜੇ ਆ ਸਾਡੇ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਆ ਕਿ ਮੈਂ ਹੇ ਪਰਮਾਤਮਾ ਤੇਰੀ, ਕਹਿੰਦੇ ਉਹਨਾਂ ਇਸਤਰੀਆਂ ਦੀ ਮੈਂ ਕੀ ਸੋਭਾ ਕਰਾਂ। ਇਸਤਰੀਆਂ ਤੋਂ ਭਾਵ ਉਹਨਾਂ ਸਤਸੰਗੀਆਂ ਦੀ ਜਿਹੜੇ ਪਰਮਾਤਮਾ ਦਾ ਨਾਮ ਜਪਦੇ। ਕਹਿੰਦੇ ਉਹਨਾਂ ਦੀ ਮੈਂ ਸੋਭਾ ਕਿਹੜੇ ਸ਼ਬਦਾਂ ਵਿੱਚ ਕਰਾਂ, ਜਿਨ੍ਹਾਂ ਨੂੰ ਆਪਣੇ ਸਾਹਿਬ ਦੇ ਪਰਮਾਤਮਾ ਨੇ ਆਪਣੇ ਗਲ ਨਾਲ ਲਾਇਆ, ਕਹਿਣ ਤੋਂ ਭਾਵ ਆਪਣੇ ਰੰਗ ਵਿੱਚ ਰੰਗਿਆ, ਜਿਹੜੀਆਂ ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਪੱਕੇ ਤੌਰ ਤੇ।
ਤਨ ਮਨ ਮੌਲਿਆ ਰਾਮ ਸਿਉ, ਵੀ ਇੱਕ ਮਿੱਕ ਹੋ ਗਈਆਂ, ਤਨ ਤੇ ਮਨ ਦੋਵੇਂ ਹੀ। ਇੱਕ ਹੁੰਦਾ ਤਨ ਕਰਕੇ ਕਿਸੇ ਨਾਲ ਰਿਸ਼ਤਾ ਨਿਭਾਉਣਾ, ਇੱਕ ਹੁੰਦਾ ਮਨ, ਮਨ ਹੁੰਦਾ ਪੱਕਾ। ਤਨੋਂ ਮਨੋਂ ਕਈ ਵਾਰੀ ਕਈ ਸੇਵਾ ਕਰਦੇ ਆ। ਤਨੋਂ ਮਨੋਂ ਜਿਹੜੀ ਆਪਾਂ ਜਦੋਂ ਸੇਵਾ ਕਰਦੇ ਨਾ, ਉਹ ਆਪਣੀ ਪ੍ਰਵਾਨ ਹੁੰਦੀ ਹੈ। ਇੱਕ ਹੁੰਦਾ ਵਾ ਜਦੋਂ ਕੋਈ ਨੌਕਰੀ ਕਰਦਾ ਤੇ ਉਹ ਤਨ ਕਰਕੇ ਕਰਦਾ, ਸਰੀਰਕ ਤੌਰ 'ਤੇ ਹਾਜ਼ਰੀ ਦਿੰਦਾ, ਕੰਮ ਕਰਦਾ। ਇੱਕ ਉਹ ਬੰਦਾ ਵਾ ਜਿਹੜਾ ਤਨੋਂ ਮਨੋਂ ਬੜੀ ਸ਼ਰਧਾ ਦੇ ਨਾਲ, ਨਿਰਸਵਾਰਥ ਭਾਵਨਾ ਦੇ ਨਾਲ, ਜਿਹੜਾ ਪੂਰੀ ਪ੍ਰਤੀਬੱਧਤਾ ਨਾਲ ਇੱਕ ਮਿੱਕ ਹੋ ਕੇ ਪਰਮਾਤਮਾ ਦੇ ਨਾਲ, ਜਿਹੜਾ ਕਹਿਣ ਤੋਂ ਭਾਵ ਕਿ ਪਰਮਾਤਮਾ ਦੇ ਨਾਲ ਹੀ ਜਿਹੜੀਆਂ ਵਾ ਤਨ ਮਨ ਮੌਲਿਆ ਰਾਮ ਸਿਉ, ਪਰਮਾਤਮਾ ਦੇ ਰੰਗ ਵਿੱਚ ਉਹ ਤਨੋਂ ਮਨੋਂ ਜਿਹੜੀਆਂ ਵਾ ਰੰਗੀਆਂ ਗਈਆਂ। ਸੰਗ ਸਾਧ ਸਹੇਲੜੀਆਂ, ਜਿੰਨੀਆਂ ਮੇਰੀਆਂ ਸਹੇਲੀਆਂ ਜੀਵ ਇਸਤਰੀਆਂ ਸਾਰੀਆਂ ਪਰਮਾਤਮਾ ਦੇ ਰੰਗ ਵਿੱਚ ਰੰਗੀਆਂ ਹੋਈਆਂ ਵਾ। ਜਦੋਂ ਰੰਗੇ ਜਾਣ ਤੋਂ ਭਾਵ, ਮੌਲੇ ਤੋਂ ਭਾਵ ਹੁੰਦਾ ਵਾ ਕਿ ਇੰਨਾ ਗੂੜ੍ਹਾ ਪਿਆਰ ਹੋਣਾ ਕਿ ਜਿਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸਾਧ ਜਨਾਂ ਤੇ ਭਾਰੀ ਸੇ ਰਹਿਣ ਅਕੇਲੜੀਆਂ। ਕਹਿੰਦੇ ਜਿਹੜੀਆਂ ਇਸਤਰੀਆਂ ਜਿਹੜੀਆਂ ਵਾ ਸਤ ਸੰਗਤ ਤੋਂ ਵਾਂਝੇ ਰਹਿੰਦੀਆਂ ਵਾ, ਸਤ ਸੰਗਤ ਨਹੀਂ ਕਰਦੀਆਂ ਜਾਂ ਜਿਹੜੀਆਂ ਪਰਮਾਤਮਾ ਦਾ ਨਾਮ ਨਹੀਂ ਜਪਦੀਆਂ, ਉਹ ਇਕੱਲੀਆਂ ਰਹਿ ਜਾਂਦੀਆਂ, ਉਹਨਾਂ ਦੀ ਪ੍ਰਭੂ ਤੋਂ ਦੂਰੀ ਪੈ ਜਾਂਦੀ। ਫਿਰ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਫਿਰ ਉਹ ਜਿਹੜੀਆਂ ਵਾ ਰੋਂਦੀਆਂ ਕੁਰਲਾਉਂਦੀਆਂ। ਜਿਵੇਂ ਪੱਕਾ ਰੋਗੀ ਤੋਂ ਭਾਵ ਇਹ ਹੁੰਦਾ, ਇੱਕ ਤੇ ਰੋਗੀ ਹੁੰਦਾ ਜਿਹਨੂੰ ਬੁਖਾਰ ਹੋ ਗਿਆ ਤੇ ਇੱਕ ਦੋ ਦਿਨ ਬਾਅਦ ਠੀਕ ਹੋ ਗਿਆ, ਪਰ ਪੱਕਾ ਰੋਗੀ ਹੁੰਦਾ ਜਿਹਨੂੰ ਕੋਈ ਪੱਕਾ ਰੋਗ ਲੱਗਾ ਜਿਹੜਾ ਉਹਦੇ ਜੀਵਨ ਦੇ ਵਿੱਚ ਖਤਮ ਨਾ ਹੋਣ ਵਾਲਾ ਹੋਵੇ। ਔਰ ਉਹ ਇਕੇਲੜੀਆਂ ਹੋ ਜਾਂਦੀਆਂ ਵਾ, ਇਕੱਲੀਆਂ ਪੈ ਜਾਂਦੀਆਂ ਵਾ, ਉਹਨਾਂ ਦੀ ਕੋਈ ਪੁੱਛ ਪ੍ਰਤੀਤ ਨਹੀਂ ਕਰਦਾ। ਮੁੱਲ ਜਿਹੜਾ ਵਾ ਨਾ ਸਾਡਾ, ਉਹ ਪਰਮਾਤਮਾ ਦੇ ਨਾਲ ਜੁੜ ਕੇ ਪੈਣਾ। ਭਾਵ ਇਹ ਹੈ ਕਿ ਗੁਰੂ ਵਾਲੇ ਬਣਾਂਗੇ, ਚੰਗੀ ਸੰਗਤ ਕਰਾਂਗੇ, ਚੰਗੇ ਕਰਮ ਕਰਾਂਗੇ, ਚੰਗੇ ਇਨਸਾਨ ਬਣਾਂਗੇ, ਸੋਹਣਾ ਜੀਵਨ ਬਸਰ ਕਰਾਂਗੇ, ਸਮਾਜ ਵਿੱਚ ਆਪਣੇ ਪੁੱਤਰ ਵਾਲੇ, ਪਿਤਾ ਵਾਲੇ, ਪਤੀ ਵਾਲੇ ਜਿਹੜੇ ਫਰਜ਼ ਨਿਭਾਵਾਂਗੇ, ਔਰ ਸਮਾਜ ਵਿੱਚ ਗੁਰੂ ਦੇ ਨਾਲ ਪ੍ਰੀਤ ਪਾ ਕੇ ਰੱਖਾਂਗੇ। ਗ੍ਰਹਿਸਤ ਵਿੱਚ ਆਪਣੀ ਜਿਹੜੀ ਆ, ਗ੍ਰਹਿਸਤ ਜਿਹੜਾ ਧਰਮ ਹੈ, ਜਿਹੜਾ ਆਸ਼ਰਮ ਹੈ ਨਾ, ਜਿਹੜਾ ਗ੍ਰਹਿਸਤ ਆਪਣੇ, ਇਹਨੂੰ ਗੁਰੂ ਸਾਹਿਬਾਨਾਂ ਨੇ ਜਿਹੜਾ ਵਾ ਪ੍ਰਵਾਨਗੀ ਦਿੱਤੀ ਹੈ। ਕਹਿੰਦੇ ਨੇ ਕਿ ਸਾਧ ਜਨਾਂ ਤੇ ਬਾਹਰੀ ਸੇ ਰਹਿਣੇ ਇਕੇਲੜੀਆਂ, ਤਿਨ ਦੁੱਖ ਨਾ ਕਬਹੂੰ ਉਤਰੇ ਸੇ ਜਮ ਕੇ ਵਸ ਪੜੀਆਂ। ਜਿਹੜੀਆਂ ਗੁਰੂ ਨਾਲੋਂ ਜਿਹੜੀਆਂ ਵਾ ਅਲੱਗ ਹੋ ਜਾਂਦੀਆਂ ਨਾ, ਉਹ ਫਿਰ ਕੱਲੀਆਂ ਪੈ ਜਾਂਦੀਆਂ। ਤੇ ਜਦੋਂ ਕੱਲੀਆਂ ਪੈ ਜਾਂਦੀਆਂ ਤੇ ਫਿਰ ਉਹਨਾਂ ਦਾ ਉਹ ਮੁੱਲ ਨਹੀਂ ਪੈਂਦਾ। ਫਿਰ ਉਹਨਾਂ ਨੂੰ ਕੋਈ ਵੀ ਸਮਾਜ ਦੇ ਵਿੱਚ ਚੰਗੀ ਨਜ਼ਰ ਨਾਲ ਨਹੀਂ ਵੇਖਦਾ। ਗੁਰੂ ਪਿਆਰਿਓ, ਇੱਥੇ ਕਹਿਣ ਤੋਂ ਭਾਵ ਇਹ ਆ ਕਿ ਜਿਹੜੀਆਂ ਜੀਵ ਇਸਤਰੀਆਂ ਪਰਮਾਤਮਾ ਦਾ ਨਾਮ ਨਹੀਂ ਨਾ ਜਪਦੀਆਂ, ਪਰਮਾਤਮਾ ਨਾਲੋਂ ਟੁੱਟੀਆਂ ਹੋਈਆਂ ਵਾ, ਕਹਿੰਦੇ ਨੇ ਕਿ ਜਿਹੜੀਆਂ ਪਰਮਾਤਮਾ ਦੇ ਹੁਕਮ ਵਿੱਚ ਨਹੀਂ ਰਹਿੰਦੀਆਂ, ਉਹ ਫਿਰ ਧੱਕੇ ਖਾਂਦੀਆਂ ਦਰ ਦਰ ਦੇ। ਕਦੀ ਇੱਧਰ ਚਲੇ ਜਾ, ਕਦੀ ਉੱਧਰ ਚਲੇ ਜਾ, ਕਿ ਸ਼ਾਇਦ ਮੈਨੂੰ ਇੱਥੇ ਸੁੱਖ ਮਿਲ ਜੇ, ਸ਼ਾਇਦ ਉੱਥੇ ਮਿਲ ਜੇ। ਇਸ ਕਰਕੇ ਜਿਹੜਾ ਦਰ ਦਰ ਦਾ ਜਿਹੜਾ ਭਟਕਣਾ ਹੁੰਦੀ ਨਾ, ਉਹ ਫਿਰ ਜਿਹੜੀ ਆ, ਉਹ ਫਿਰ ਬੰਦੇ ਨੂੰ ਜਿਹੜਾ ਚੈਨ ਨਹੀਂ ਆਉਂਦਾ, ਇਨਸਾਨ ਨੂੰ। ਉਹ ਥਾਂ ਥਾਂ ਤੇ ਫਿਰ ਉਹ ਧੱਕੇ ਖਾਂਦਾ ਫਿਰਦਾ ਵਾ, ਇਕੱਲਾ ਰਹਿ ਜਾਂਦਾ। ਇਸ ਕਰਕੇ ਅਸੀਂ ਇੱਕ ਪਰਮਾਤਮਾ ਦੇ ਨਾਲ, ਗੁਰੂ ਨਾਲ ਪ੍ਰੀਤ ਪਾਉਣੀ ਆ। ਇੱਕ ਦਰ ਦੇ ਜਿਹੜਾ ਵਾ, ਉਹ ਮੰਗਤੇ ਬਣਨਾ ਵਾ, ਭਿਖਾਰੀ ਬਣਨਾ ਵਾ। ਕਹਿਣ ਤੋਂ ਭਾਵ ਹੈ ਕਿ ਇੱਕ ਮਾਲਕ ਦੀ ਜਿਹੜੀ ਆ, ਫਿਰ ਹੀ ਅਸੀਂ ਜੇ ਸੁਹਾਗਣ ਹੋ ਸਕਦੀਆਂ ਵਾਂ, ਜੇਕਰ ਅਸੀਂ ਆਪਣੇ ਪਤੀ ਪਰਮੇਸ਼ਰ ਦੇ ਨਾਲ ਜਿਹੜੀ ਆ ਤਨ ਮਨ ਕਰਕੇ ਜੁੜ ਜਾਵਾਂਗੇ, ਆਪਣਾ ਆਪ ਗੁਰੂ ਪ੍ਰਤੀ ਅਰਪਿਤ ਕਰ ਦਿਆਂਗੇ, ਉਸ ਅਕਾਲ ਪੁਰਖ ਦੇ ਨਾਲ ਇੱਕ ਮਿੱਕ ਹੋ ਜਾਵਾਂਗੇ, ਫਿਰ ਸਾਡੀ ਸੋਭਾ ਜਿਹੜੀ ਆ ਹੋਵੇਗੀ। ਅਦਰਵਾਈਜ਼ ਨਹੀਂ ਤੇ ਫਿਰ ਜੰਮਾਂ ਦੇ ਵੱਸ ਪੈਣਾ ਵਾ। ਫਿਰ ਜਿਹੜੇ ਆ ਦਰਗਾਹ ਦੇ ਵਿੱਚ ਵੀ ਧੱਕੇ ਪੈਣੇ ਆ ਤੇ ਦੁਨੀਆ ਦੇ ਵਿੱਚ ਵੀ ਧੱਕੇ ਪੈਣੇ ਆ। ਫਿਰ ਦੁੱਖ ਜਿਹੜਾ ਕਦੀ ਖਤਮ ਨਹੀਂ ਹੋਣਾ। ਲਿਖਿਆ ਉਹਨਾਂ ਨੇ ਕਿ ਤਿਨ ਦੁੱਖ ਨਾ ਕਬਹੂੰ ਉਤਰੇ, ਕਦੀ ਨਹੀਂ ਉਤਰ ਸਕਦਾ ਉਸ ਬੰਦੇ ਦਾ ਦੁੱਖ। ਜਿਹੜਾ ਬੰਦਾ ਪਰਮਾਤਮਾ ਨਾਲੋਂ ਟੁੱਟ ਜਾਂਦਾ ਵਾ, ਇੱਥੇ ਬੰਦਾ ਹੀ ਤੋਂ ਭਾਵ ਇਸਤਰੀ ਵੀ ਹੋ ਸਕਦਾ ਵਾ, ਬੰਦਾ ਵੀ ਹੋ ਸਕਦਾ ਵਾ, ਉਹਨਾਂ ਦੇ ਦੁੱਖ ਕਦੀ ਦੂਰ ਨਹੀਂ ਹੁੰਦੇ ਤੇ ਜਮਾਂ ਦੇ ਵੱਸ ਪੈ ਜਾਂਦੀਆਂ ਵਾ। ਉਹ ਫਿਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਹੋਰ ਕਈ ਤਰ੍ਹਾਂ ਦੇ ਜਿਹੜੇ ਪਖੰਡੀਆਂ ਦੇ, ਵਹਿਮਾਂ ਭਰਮਾਂ ਦੇ ਜਾਲਾਂ ਵਿੱਚ ਫਸ ਕੇ ਆਪਣੇ ਜੀਵਨ ਨੂੰ ਜਿਹੜਾ ਬਰਬਾਦ ਕਰ ਲੈਂਦੀਆਂ। ਇੱਕ ਮਰਿਆਦਾ ਦੇ ਵਿੱਚ ਰਹਿਣਾ ਜਿਹੜਾ ਨਾ, ਸਿੱਖ ਰਹਿਤ ਮਰਿਆਦਾ ਦੇ ਵਿੱਚ ਆਪਾਂ ਨੂੰ ਦੱਸਿਆ ਕਿ ਕਿਵੇਂ ਜੀਵਨ ਬਸਰ ਕਰਨਾ।
ਬਾਕੀ ਜਿਹੜੀ ਗੁਰੂ ਦੇ ਨਾਲ, ਪਰਮਾਤਮਾ ਦੇ ਨਾਲ, ਗੁਰੂ ਜਿਹੜਾ ਵਾ ਨਾ ਸਾਡਾ, ਉਹ ਸਾਡਾ ਮਾਰਗਦਰਸ਼ਕ ਆ, ਮਾਰਗਦਰਸ਼ਨ ਕਰਦਾ ਵਾ, ਸਾਨੂੰ ਗੁਰੂ ਪਰਮਾਤਮਾ ਨਾਲ ਜੋੜਦਾ। ਗੁਰੂ ਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਹੁੰਦਾ, ਕਿਉਂਕਿ ਗੁਰੂ ਜਿਹੜਾ ਵਾ ਉਹ ਸਾਡਾ ਮਾਰਗ ਆ, ਉਹ ਸਾਡੀ ਪਰਮਾਤਮਾ ਦੇ ਨਾਲ ਮਿਲਾ ਦਿੰਦਾ। ਇਸ ਕਰਕੇ ਅਸੀਂ ਗੁਰੂ ਨੂੰ ਹੀ ਪਰਮੇਸ਼ਰ ਜਿਹੜਾ ਕਹਿ ਦਿੰਦੇ ਹਾਂ ਕਿ ਉਹਨਾਂ ਦੇ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ। ਕਿਉਂਕਿ ਜਦੋਂ ਅਸੀਂ ਇੱਕ ਮਿੱਕ ਹੋ ਜਾਂਦੇ ਹਾਂ ਨਾ, ਹੁਣ ਜਿਹੜੀ ਪਤਨੀ ਆਪਣੇ ਪਤੀ ਦੇ ਨਾਲ ਜਿਹੜੀ ਰਹਿੰਦੀ ਹੈ, ਤੇ ਆਪਾਂ ਕਈ ਵਾਰੀ ਕੋਈ ਕੰਮ ਲੈਣਾ ਹੋਵੇ ਕਿਸੇ ਦੇ ਘਰੋਂ ਤੇ ਪਤਨੀ ਨੂੰ ਕਹਿ ਦਈਏ ਤੇ ਉਹ ਪਤਨੀ ਜਿਹੜੀ ਉਹ ਕੰਮ ਕਰਵਾ ਦਿੰਦੀ ਹੈ। ਦੁਨਿਆਵੀ ਤੌਰ 'ਤੇ ਜਿਵੇਂ ਮਤਲਬ ਮੰਨ ਲਓ ਕਿ ਕੋਈ ਕਿਸੇ ਮਤਲਬ ਕਿ ਕੋਈ ਆਪਾਂ ਨੂੰ ਕੋਈ ਕੰਮ ਆ, ਕੋਈ ਪੇਸ਼ਾ ਕਿਸੇ ਦਾ ਕੋਈ ਵੀ ਜਿਹੜਾ ਵਾ, ਡਾਕਟਰੀ ਪੇਸ਼ਾ ਵਾ ਜਾਂ ਕੋਈ ਅਧਿਆਪਕ ਪੇਸ਼ਾ, ਤੇ ਆਪਾਂ ਉਹਦੀ ਪਤਨੀ ਨੂੰ ਵੀ ਕਹਿ ਦਿੰਦੇ ਹਾਂ ਤੇ ਉਹ ਵੀ ਜਿਹੜੀ ਕਹਿ ਦਿੰਦੀ ਕੋਈ ਗੱਲ ਨਹੀਂ ਮੈਂ ਕਰਵਾ ਦਾਂਗੀ। ਕਿਉਂ ਕਰਵਾ ਦਾਂਗੀ? ਕਿਉਂਕਿ ਉਹ ਨਾਲ ਰਹਿੰਦੀ ਹੈ। ਜੇ ਉਹ ਨਾਲ ਨਹੀਂ ਰਹਿੰਦੀ ਫਿਰ ਉਹ ਨਹੀਂ ਕਰਵਾ ਸਕਦੀ। ਇਸੇ ਤਰ੍ਹਾਂ ਹੀ ਜਿਹੜਾ ਗੁਰੂ ਆ ਨਾ ਤੇ ਪਰਮਾਤਮਾ ਵਾ, ਇਹਨਾਂ ਦਾ ਇੱਕੋ ਹੀ ਗੱਲ ਆ। ਇਸ ਕਰਕੇ ਗੁਰੂ ਦੇ ਪ੍ਰਤੀ ਜਦੋਂ ਅਸੀਂ ਸਮਰਪਿਤ ਹੋ ਜਾਂਦੇ ਹਾਂ ਨਾ, ਜਦੋਂ ਗੁਰਬਾਣੀ ਪੜ੍ਹਦੇ ਹਾਂ, ਜਦੋਂ ਗੁਰੂ ਦੇ ਆਖੇ ਲੱਗਦੇ ਹਾਂ, ਗੁਰੂ ਦੇ ਉਪਦੇਸ਼ ਨੂੰ ਅਸੀਂ ਜਿਹੜਾ ਵਾ ਸੱਚ ਕਰਕੇ ਮੰਨਦੇ ਹਾਂ, ਫਿਰ ਅਸੀਂ ਜਮਾਂ ਦੀ ਮਾਰ ਤੋਂ ਬਚ ਸਕਦੇ ਹਾਂ, ਕਿਉਂਕਿ ਫਿਰ ਸਾਨੂੰ ਕੋਈ ਤੰਗ ਨਹੀਂ ਕਰ ਸਕਦਾ। ਜਦੋਂ ਸਾਡਾ ਮਾਲਕ ਸਾਡੇ ਸਿਰ 'ਤੇ ਹੈ, ਫਿਰ ਜਿਹੜੀ ਇਸਤਰੀ ਮਾਣ ਕਰਦੀ ਹੈ, ਫਿਰ ਉਹਨੂੰ ਕਿਸੇ ਦਾ ਡਰ ਨਹੀਂ ਹੁੰਦਾ, ਕਿਉਂਕਿ ਉਹਨੂੰ ਪਤਾ ਕਿ ਮੇਰਾ ਮਾਲਕ ਮੇਰੇ ਨਾਲ ਆ, ਮੇਰਾ ਪਤੀ ਮੇਰੇ ਨਾਲ ਆ। ਇਹ ਜਿਹੜੀ ਦੁਨਿਆਵੀ ਪ੍ਰਤੀਕ ਜਿਹੜੇ ਇਸ ਕਰਕੇ ਵਰਤੇ ਗੁਰੂ ਸਾਹਿਬਾਨ ਨੇ, ਕਿਉਂਕਿ ਜਿਹੜਾ ਸਮਝਾਉਣ ਵਾਸਤੇ ਜਿਹੜਾ ਨਾ, ਜਿਵੇਂ ਕਿਸੇ ਨੂੰ ਸਮਝਾਉਣਾ ਵਾ, ਉਹਦੇ ਵਿੱਚ ਫਿਰ ਪ੍ਰਤੀਕ ਜਿਹੜੇ ਬਿੰਬ ਵਰਤਣੇ ਜਿਹੜੇ ਬੜੇ ਜ਼ਰੂਰੀ ਹੋ ਜਾਂਦੇ। ਉਸ ਤਰ੍ਹਾਂ ਜਿਹੜੀ ਉਹ ਸਮਝ ਛੇਤੀ ਨਹੀਂ ਕਈ ਵਾਰੀ ਪੈਂਦੀ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ। ਜਿਨ੍ਹਾਂ ਜੀਵ ਇਸਤਰੀਆਂ ਨੇ ਪਰਮਾਤਮਾ ਦਾ ਨਾਮ ਜਪਿਆ ਨਾ, ਉਹਨਾਂ ਦੀ ਨਿਵੇਕਲੀ ਸ਼ਾਨ ਬਣ ਜਾਂਦੀ ਆ ਔਰ ਉਹ ਸੋਭਾ ਦੇ ਜਿਹੜੀਆਂ ਵਾ ਉਹ ਖੱਟਦੀਆਂ। ਨਿਤ ਹਰ ਵੇਲੇ ਉਹ ਖਿੜੀਆਂ ਰਹਿੰਦੀਆਂ, ਖੁਸ਼ ਰਹਿੰਦੀਆਂ ਔਰ ਸਾਰੇ ਸੰਸਾਰ ਦੇ ਵਿੱਚ, ਸਾਰੇ ਜਗਤ ਵਿੱਚ ਉਹਨਾਂ ਦੀ ਸੋਭਾ ਹੁੰਦੀ, ਕਿਉਂਕਿ ਉਹ ਪਰਮਾਤਮਾ ਦੇ ਰੰਗ ਵਿੱਚ ਰੰਗੀਆਂ ਹੋਈਆਂ ਵਾ। ਰਤਨ ਜਵੇਰ ਲਾਲ ਹਰ ਕੰਠ ਤਿੰਨਾਂ ਜੜੀਆਂ। ਰਤਨ ਜਵੇਰ ਇਹ ਜਿੰਨੇ ਹੀਰੇ ਜਵਾਹਰਾਤ ਜਿਹੜੇ ਆ ਨਾ, ਸਾਰੇ ਉਹਨਾਂ ਦੇ ਗਲ ਵਿੱਚ। ਕਹਿਣ ਤੋਂ ਭਾਵ ਇਹ ਆ ਕਿ ਜਦੋਂ ਨਾਮ ਦਾ ਖਜ਼ਾਨਾ ਆਪਾਂ ਨੂੰ ਮਿਲ ਗਿਆ, ਜਦੋਂ ਗੁਰੂ ਦੇ ਨਾਲ ਆਪਾਂ ਜੁੜ ਗਏ, ਫਿਰ ਸਾਰੇ ਪਦਾਰਥ ਆਪਾਂ ਨੂੰ ਮਿਲ ਜਾਂਦੇ। ਕਹਿਣ ਤੋਂ ਭਾਵ ਇਹ ਆ ਕਿ ਮਨ ਆਪਣਾ ਖੇੜੇ ਵਿੱਚ ਆ ਜਾਂਦਾ, ਖੁਸ਼ੀ 'ਚ ਆ ਜਾਂਦਾ, ਕੋਈ ਘਾਟ ਨਹੀਂ ਰਹਿੰਦੀ। ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਗੁਰੂ ਸਾਹਿਬਾਨ ਕਹਿੰਦੇ ਨੇ ਕਿ ਉਹਨਾਂ ਜੀਵ ਇਸਤਰੀਆਂ ਦਾ ਇਵੇਂ ਮੁੱਲ ਆ ਜਿਵੇਂ ਰਤਨ, ਜਵੇਰ, ਲਾਲ, ਹਰ ਕੰਠ ਤਿੰਨਾਂ ਜੜੀਆਂ। ਇਹ ਸਾਰਾ ਕੁਝ ਜਿਹੜਾ ਵਾ ਇਹਨਾਂ ਦੇ ਤੋਲਿਆ ਕਿ ਯਾਨੀ ਕਿ ਇੰਨਾ ਮੁੱਲ ਆ। ਰਤਨਾਂ ਨਾਲ, ਲਾਲਾਂ ਜਵਾਹਰਾਤਾਂ ਵਰਗੀ ਕੀਮਤੀ ਹਰੀ ਦਾ ਨਾਮ ਕੰਠ ਹਿਰਦੇ ਵਿੱਚ ਜੜੀਆਂ ਪਰੋਤਾ ਜਾਂਦਾ। ਨਾਨਕ ਬਾਂਛੇ ਧੂੜ ਤਿਨ ਪ੍ਰਭ ਸ਼ਰਨੀ ਦਰ ਪੜੀਆਂ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਕਿ ਮੈਂ ਇਹੋ ਜਿਹੀ ਜੀਵ ਇਸਤਰੀਆਂ ਦੇ ਚਰਨਾਂ ਦੀ ਧੂੜ ਜਿਹੜੀ ਮੰਗਦਾ ਵਾਂ, ਲੋਚਦਾ ਵਾਂ, ਜਿਹੜੀਆਂ ਪਰਮਾਤਮਾ ਦੇ ਸ਼ਰਨੀ ਪੈ ਗਈਆਂ ਵਾਂ। ਕਹਿਣ ਤੋਂ ਭਾਵ ਜਿਹੜੀਆਂ ਗੁਰੂ ਦੇ ਆਖੇ ਲੱਗਦੀਆਂ, ਜਿਹੜੀਆਂ ਪਰਮਾਤਮਾ ਦੇ ਭਉ ਵਿੱਚ ਰਹਿੰਦੀਆਂ ਵਾਂ, ਪਿਆਰ ਵਿੱਚ ਰਹਿੰਦੀਆਂ ਵਾਂ। ਔਰ ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ, ਜਿਹੜੀਆਂ ਗੁਰੂ ਨੂੰ, ਪਰਮਾਤਮਾ ਨੂੰ ਜਿਹੜੀਆਂ ਵਾਂ ਤਨੋਂ ਮਨੋਂ ਪਿਆਰ ਕਰਦੀਆਂ, ਉਹਦੇ ਹੁਕਮ ਵਿੱਚ ਰਹਿੰਦੀਆਂ ਔਰ ਉਹਦਾ ਨਾਲ ਜੁੜ ਕੇ ਰਹਿੰਦੀਆਂ, ਇੱਕ ਮਿੱਕ ਹੋ ਜਾਂਦੀਆਂ। ਕਹਿੰਦੇ ਆ ਇਹੋ ਜਿਹੇ ਜਿਹੜੇ ਗੁਰਮੁਖ ਜਨ ਆ ਨਾ, ਜਿਹੜੇ ਗੁਰਸਿੱਖ ਆ, ਇਹਨਾਂ ਦੇ ਜਿਹੜੀ ਧੂੜ ਆ ਨਾ ਜਿਹੜੀ, ਉਹ ਵੀ ਜਿਹੜੀ ਮੈਂ ਲੋਚਦਾ ਵਾਂ। ਇੰਨਾ ਸਤਿਕਾਰ ਦੇਣਾ ਉਹਨਾਂ ਨੂੰ, ਇੰਨਾ ਆਦਰ ਕਰਦਾ ਉਹਨਾਂ ਦਾ ਕਿ ਉਹਨਾਂ ਦੀ ਜਿਹੜੀ ਚਰਨ ਧੂੜੀ ਹੈ ਨਾ ਜਿਹੜੀ, ਉਹ ਵੀ ਮੈਂ ਮਸਤਕ ਤੇ ਲਾਉਣ ਨੂੰ ਤਿਆਰ ਹਾਂ। ਇੰਨਾ ਜ਼ਿਆਦਾ ਪਿਆਰ ਕਰਦਾ। ਮੱਘਰ ਪ੍ਰਭ ਅਰਾਧਨਾ ਬਹੁੜ ਨਾ ਜਨਮੜੀਆਂ। ਮੱਘਰ ਦੇ ਮਹੀਨੇ ਵਿੱਚ ਗੁਰੂ ਸਾਹਿਬਾਨ ਕਹਿੰਦੇ ਪਰਮਾਤਮਾ ਦਾ ਨਾਮ ਅਰਾਧਨਾ ਵਾ, ਫਿਰ ਜਨਮ ਮਰਨ ਦੇ ਚੱਕਰ ਤੋਂ ਅਸੀਂ ਬਚ ਸਕਦੇ ਹਾਂ। ਫਿਰ ਅਸੀਂ 84 ਲੱਖ ਜੂਨਾਂ ਤੋਂ ਸਾਡਾ ਛੁਟਕਾਰਾ ਹੋ ਜਾਂਦਾ। ਕਹਿਣ ਤੋਂ ਭਾਵ ਹੈ ਕਿ ਜੀਵਨ ਮੁਕਤ ਵੀ ਹੋ ਜਾਂਦੇ ਹਾਂ ਤੇ ਮੋਕਸ਼ ਦੀ ਪ੍ਰਾਪਤੀ ਵੀ ਕਰ ਲੈਂਦੇ ਹਾਂ। ਫਿਰ ਸਾਡਾ ਆਵਾਗਮਨ ਦਾ ਚੱਕਰ ਹੈ ਉਹ ਖਤਮ ਹੋ ਜਾਂਦਾ। ਗੁਰੂ ਪਿਆਰੋ, ਇਹ ਮੱਘਰ ਮਹੀਨੇ ਦਾ ਉਪਦੇਸ਼ ਆ। ਵੈਸੇ ਤੇ ਹਰ ਮਹੀਨੇ ਪਰਮਾਤਮਾ ਦਾ ਨਾਮ ਜਿਹੜਾ ਵਾ ਗੁਰੂ ਸਾਹਿਬਾਨ ਨੇ ਜਪਣ ਲਈ ਕਿਹਾ ਵਾ। ਔਰ 12 ਮਾਹ ਮਾਝ ਦੇ ਸਿਰਲੇਖ ਹੇਠ ਬਾਣੀ ਲਿਖੀ ਆ। ਔਰ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਆਰੰਭ ਦੇ ਵਿੱਚ ਲਿਖਿਆ ਉਹਨਾਂ ਨੇ ਕਿ ਚੰਗੇ ਕਰਮ ਕਰਾਂਗੇ ਤੇ ਕਿਰਪਾ ਮਾਲਕ ਆਪਣੇ ਆਪ ਹੀ ਸਾਡੇ ਤੇ ਕਰੂਗਾ।
ਇਸ ਕਰਕੇ ਮੱਘਰ ਦਾ ਮਹੀਨਾ ਜਿਹੜਾ ਵਾ ਸਾਰਿਆਂ ਲਈ ਜਿਹੜਾ ਵਾ ਖੁਸ਼ੀਆਂ ਭਰਿਆ ਹੋਵੇ, ਖੇੜਿਆਂ ਭਰਿਆ ਰਹੇ। ਪਰਮਾਤਮਾ ਆਪਣੇ ਦਰੋਂ ਘਰੋਂ ਤੰਦਰੁਸਤੀਆਂ ਬਖਸ਼ੇ। ਸਭ ਤੋਂ ਵੱਡਾ ਜਿਹੜਾ ਉਪਦੇਸ਼ ਇਹੋ ਹੀ ਆ ਕਿ ਅਸੀਂ ਆਪਣੇ ਆਪ ਨੂੰ ਉਸ ਪਰਮਾਤਮਾ ਦੇ ਪ੍ਰਤੀ, ਆਪਣੇ ਗੁਰੂ ਦੇ ਪ੍ਰਤੀ ਸਮਰਪਿਤ ਹੋਣਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਸੋ ਇੰਨੀਆਂ ਕੁ ਜਿਹੜੀਆਂ ਵਿਚਾਰਾਂ ਵਾ, ਉਹ ਆਪ ਜੀ ਨੂੰ ਜਿਹੜੀਆਂ ਵਾ, ਜਿੰਨੀ ਕੁ ਪਰਮਾਤਮਾ ਨੇ ਦਾਸ ਨੂੰ ਬੁੱਧੀ ਬਖਸ਼ੀ ਆ, ਆਪਣੀ ਤੁੱਛ ਜਿਹੀ ਬੁੱਧੀ ਦੇ ਨਾਲ ਵਿਚਾਰਾਂ ਕਰਕੇ ਆਪ ਜੀ ਤੱਕ ਜਿਹੜੇ ਆ ਮੱਘਰ ਦੇ ਮਹੀਨੇ ਦਾ ਜਿਹੜਾ ਉਪਦੇਸ਼ ਜਿਹੜਾ ਵਾ, ਉਹ ਸੁਣਾਇਆ ਗਿਆ, ਸਰਵਣ ਕਰਵਾਇਆ ਗਿਆ। ਗੁਰਬਾਣੀ ਦੀਆਂ ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਵਾ। ਗੁਰੂ ਰੂਪੀ ਸਾਧ ਸੰਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭੁੱਲਾਂ ਬਖਸ਼ਣ ਯੋਗ ਨੇ। ਦਾਸ ਦੀਆਂ ਭੁੱਲਾਂ ਜਿਹੜੀਆਂ ਬਖਸ਼ ਦੇਣੀਆਂ, ਮਾਫ ਕਰ ਦੇਣੀਆਂ, ਨਜ਼ਰਅੰਦਾਜ਼ ਕਰ ਦੇਣੀਆਂ ਵਾ। ਔਰ ਗੁਰੂ ਦੇ ਨਾਲ ਜਿਹੜੀ ਪ੍ਰੀਤੀ ਪਾਉਣੀ ਆ, ਪਰਮਾਤਮਾ ਨਾਲ ਜਿਹੜੀ ਆਪਾਂ ਪੀੜ੍ਹੀ ਗੰਢ ਪਾਉਣੀ ਆ ਔਰ ਆਪਣੇ ਜੀਵਨ ਨੂੰ ਸਵਾਰਨਾ ਵਾ, ਤਾਂ ਹੀ ਸਾਡੀ ਸੋਭਾ ਹੋਣੀ ਸੰਸਾਰ ਵਿੱਚ, ਤਾਂ ਹੀ ਅਸੀਂ ਸੋਹਣੇ ਲੱਗਣਾ ਵਾ, ਨਹੀਂ ਤੇ ਅਸੀਂ ਇਕੱਲੇ ਪੈ ਜਾਵਾਂਗੇ, ਇਕੱਲੜੀਆਂ ਰਹਿ ਜਾਵਾਂਗੀਆਂ। ਇਸ ਕਰਕੇ ਜੇਕਰ ਸੁਹਾਗਣ ਇਸਤਰੀ ਉਹ ਹੁੰਦੀ ਜਿਹੜੀ ਆਪਣੇ ਪਤੀ ਦੇ ਨਾਲ ਰਹਿੰਦੀ ਹੈ ਔਰ ਉਹਦੀ ਸੋਭਾ ਹੁੰਦੀ ਹੈ, ਇਸੇ ਤਰ੍ਹਾਂ ਹੀ ਅਸੀਂ ਵੀ ਆਪਣੇ ਪਰਮੇਸ਼ਰ ਦੇ ਨਾਲ ਰਵਾਂਗੇ ਤੇ ਅਸੀਂ ਵੀ ਸੁਹਾਗਣ ਹੋਵਾਂਗੇ। ਨਹੀਂ ਤੇ ਫਿਰ ਉਸ ਛੁੱਟੜ ਇਸਤਰੀ ਵਾਲਾ, ਉਸ ਦੁਹਾਗਣ ਵਾਲਾ ਹਾਲ ਹੋ ਜਾਏਗਾ, ਜਿਹਦੀ ਕੋਈ ਪੁੱਛ ਪ੍ਰਤੀਤ ਨਹੀਂ ਕਰਦਾ, ਨਾ ਕੋਈ ਉਹਨੂੰ ਚੰਗੀ ਨਜ਼ਰ ਨਾਲ ਸਮਾਜ ਵਿੱਚ ਵੇਖਦਾ ਵਾ। ਬੇਸ਼ੱਕ ਇਹ ਉਦਾਹਰਨਾਂ ਜਿਹੜੀਆਂ ਸਮਾਜਿਕ ਦਿੱਤੀਆਂ ਵਾ, ਕਹਿਣ ਤੋਂ ਭਾਵ ਹੈ ਕਿ ਸਮਝਾਉਣ ਵਾਸਤੇ। ਇੱਥੇ ਸਾਡਾ ਪਤੀ ਜਿਹੜਾ ਪਰਮਾਤਮਾ ਵਾ, ਭਾਵੇਂ ਔਰਤ ਹੈ ਭਾਵੇਂ ਮਰਦ ਹੈ, ਸਾਰਿਆਂ ਦਾ। ਸੋ ਵਿਚਾਰਾਂ ਕਰਦਿਆਂ ਜਿਹੜਾ ਵਾ ਇਹ ਦੱਸਣਾ ਪੈਂਦਾ ਵਾ। ਤੇ ਪਤੀ ਜਿਹੜਾ ਵਾ ਸਾਡਾ ਉਹ ਪਰਮਾਤਮਾ ਵਾ, ਤੇ ਅਸੀਂ ਸਾਰੀਆਂ ਜੀਵ ਇਸਤਰੀਆਂ ਉਹਦੀਆਂ ਪਤਨੀਆਂ ਵਾ। ਸਾਡੀ ਸੋਭਾ ਤਾਂ ਹੀ ਹੋਣੀ ਆ ਜੇ ਅਸੀਂ ਪਰਮਾਤਮਾ ਨਾਲ ਪ੍ਰੇਮ ਪਾ ਕੇ ਰੱਖਾਂਗੇ, ਅਦਰਵਾਈਜ਼ ਅਸੀਂ ਇਕੱਲੇ ਰਹਿ ਜਾਵਾਂਗੇ ਔਰ ਫਿਰ ਸਾਡੀ ਸੋਭਾ ਨਹੀਂ ਹੋਏਗੀ, ਫਿਰ ਸਾਡੀ ਨਿਰਾਦਰੀ ਹੋਵੇਗੀ, ਫਿਰ ਸਾਨੂੰ ਕੋਈ ਚੰਗਾ ਨਹੀਂ ਸਮਝੇਗਾ। ਇਸ ਕਰਕੇ ਆਓ ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਪੌਲ ਛਕ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਈਏ, ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਪੜ੍ਹੀਏ, ਗੁਰਬਾਣੀ ਦੇ ਵਿਚਾਰਾਂ 'ਤੇ ਚੱਲਣ ਦੀ ਕੋਸ਼ਿਸ਼ ਕਰੀਏ, ਚੰਗੇ ਕਰਮ ਕਰੀਏ, ਤਾਂ ਜੋ ਪਰਮਾਤਮਾ ਸਾਨੂੰ ਆਪਣੇ ਨਾਲ ਜੋੜੀ ਰੱਖੇ। ਔਰ ਹਮੇਸ਼ਾ ਅਰਦਾਸ ਬੇਨਤੀ ਕਰਦੇ ਰਿਹਾ ਕਰੀਏ ਪਰਮਾਤਮਾ ਅੱਗੇ, ਕਿਉਂਕਿ ਇਹ ਰੋਜ਼ ਕਰਨੀ ਆ। ਜਿਵੇਂ ਘਰ ਦੇ ਵਿੱਚ ਆਪਾਂ ਸਫਾਈ ਰੋਜ਼ ਕਰਦੇ ਹਾਂ ਨਾ, ਇਵੇਂ ਮਨ ਵੀ ਇੱਕ ਘਰ ਆ ਸਾਡਾ, ਸਰੀਰ ਵੀ ਇੱਕ ਘਰ ਆ। ਇਹ ਪਰਮਾਤਮਾ ਨੇ ਸਾਨੂੰ ਨਾਮ ਜਪਣ ਵਾਸਤੇ ਦਿੱਤਾ।
ਇਸ ਘਰ ਦੀ ਸਫਾਈ ਜਿਹੜੀ ਆ, ਸਾਡੇ ਮਨ ਦੀ ਮੈਲ ਜਿਹੜੀ ਆ, ਉਹ ਪਰਮਾਤਮਾ ਦੇ ਨਾਮ ਨਾਲ ਲਹਿਣੀ ਹੈ। ਮੂਤ ਪਲੀਤੀ ਕੱਪੜ ਹੋਏ, ਦੇਹ ਸਾਬਣ ਲਈਏ ਉਹ ਧੋਏ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਪਰਮਾਤਮਾ ਦੀ ਬਾਣੀ ਦੇ ਨਾਲ ਹੀ ਉਹ ਜਿਹੜੀ ਸਾਫ਼ ਹੋਣੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।